ਹੈਲੋ।
ਹਾਂ, ਆ ਗਿਆ ਬਾਈ, ਆ ਗਿਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਹ ਲਓ ਜੀ ਤੁਹਾਡਾ ਪਾਰਸਲ।
ਪਰ ਮੈਂ ਤਾਂ ਮੰਗਵਾਇਆ ਹੀ ਨਹੀਂ ਪਾਰਸਲ। ਉਹ ਪਾਰਸਲ ਤਾਂ ਮੈਂ ਮੰਗਵਾਇਆ ਹੀ ਨਹੀਂ, ਤੂੰ ਤਾਂ ਪਾਰਸਲ ਲੈ ਕੇ ਆ ਗਿਆ। ਜੇ ਮੈਂ ਆਰਡਰ ਭੇਜੂਗਾ ਤਾਂ ਹੀ ਪਾਰਸਲ ਭੇਜੂ ਕੰਪਨੀ।
ਕੰਪਨੀ ਵਾਲੇ ਕੋਲੇ ਫਿਰ ਐਵੇਂ ਤਾਂ ਨਹੀਂ ਤੁਹਾਡਾ ਨਾਂ ਨੂੰ ਪਤਾ ਵਗ ਗਿਆ, ਨੰਬਰ ਵਗ ਗਿਆ। ਅਸੀਂ ਵਿਹਲੇ ਥੋੜੀ ਤੁਰੇ ਫਿਰਦੇ ਆਂਗੇ।
ਉਹ ਨਹੀਂ ਪੁੱਤ ਨਹੀਂ, ਮੈਂ ਤੁਹਾਨੂੰ ਐ ਨਹੀਂ ਕਹਿੰਦਾ ਵੀ ਤੁਸੀਂ ਵਿਹਲੇ ਤੁਰੇ ਫਿਰਦੇ ਹੋ, ਪਰ ਇਹ ਮੈਨੂੰ ਐ ਨਹੀਂ ਸਮਝ ਆਈ ਵੀ ਜਦੋਂ ਮੈਂ ਇਹ ਮੰਗਵਾਇਆ ਹੀ ਨਹੀਂ ਤੇ ਆ ਕਿਵੇਂ ਗਿਆ?
ਮੰਗਵਾਇਆ ਤਾਂ ਤੁਸੀਂ ਆ।
ਉਹ ਮੇਰਾ ਨਾਂ ਪਤਾ ਤਾਂ ਮੇਰਾ ਹੈ, ਮੈਂ ਮੰਨਦਾ ਇਸ ਚੀਜ਼ ਨੂੰ, ਪਰ ਗੱਲ ਕਰ ਇਹ ਨਹੀਂ ਨਾ ਹੈ ਵੀ ਜਦੋਂ ਮੈਂ ਆਰਡਰ ਕਰਿਆ ਹੀ ਨਹੀਂ ਇੱਧਰੋਂ ਤਾਂ ਫਿਰ ਉਹਨਾਂ ਨੇ ਭੇਜ ਕਿਵੇਂ ਦਿੱਤਾ?
ਫਿਰ ਉਹ ਤਾਂ ਕੰਪਨੀ ਵਾਲੇ ਨੂੰ ਪਤਾ। ਫਿਰ ਤੁਹਾਡਾ ਹੁਣ ਪਾਰਸਲ ਆਇਆ, ਤੁਹਾਨੂੰ ਲੈਣਾ ਪਊਗਾ।
ਉਹ ਲੈਣਾ ਨਹੀਂ ਪਊਗਾ, ਤੂੰ ਐਂ ਕਰ ਯਾਰ, ਕੈਂਸਲ ਕਰ ਦੇ ਬਸ ਇਹਨਾਂ ਨੂੰ।
ਇਹ ਤੇ ਕੰਪਨੀ ਦਾ ਨੰਬਰ ਹੈਗਾ, ਤੁਸੀਂ ਕੈਂਸਲ ਕਰ ਸਕਦੇ ਹੋ, ਇਹ ਮੈਂ ਨਹੀਂ ਕੈਂਸਲ ਕਰ ਸਕਦਾ।
ਉਹ ਲੈ ਚੱਲ, ਮੈਂ ਕਰ ਦਿੰਦਾ ਕੈਂਸਲ ਤੈਨੂੰ। ਹੈਲੋ। ਹਾਂ ਜੀ ਹਾਂ, ਲੈਣਾ ਨਹੀਂ ਜੀ ਤੁਹਾਡਾ ਪਾਰਸਲ, ਇਹ ਆਰਡਰ ਤੁਸੀਂ ਉਹ ਕਰ ਦਿਓ ਜੀ, ਕੈਂਸਲ ਕਰ ਦਿਓ ਜੀ। ਹਾਂ ਜੀ ਹਾਂ, ਕਰ ਦਿਓ ਜੀ ਕੈਂਸਲ। ਅੱਛਾ ਜੀ, OTP ਉਹ ਦੱਸ ਦਿੰਦਾ ਜੀ ਮੈਂ ਤੁਹਾਨੂੰ। 9977 ਹੈ ਜੀ। ਹਾਂ, 9977 ਜੀ। ਕੈਂਸਲ ਕਰ ਦਿਓ ਜੀ ਹੁਣ ਇਹਨੂੰ। ਆ ਲੈ ਪੁੱਤ, ਕਰਤਾ ਕੈਂਸਲ।
ਠੀਕ ਹੈ ਜੀ, ਓਕੇ ਜੀ।
ਹਾਂ, ਓਕੇ ਓਕੇ। ਹੋ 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 ਹੋ, ਆਈ ਗਰਮੀ ਹੈ ਭਰਾਵਾ ਅੱਜ ਤਾਂ। ਇੱਕੋ ਆਰਡਰ ਜਿਹਾ ਲੈ ਕੇ ਆ ਗਿਆ, ਲੈ ਭੇਜ ਦੇ। ਕੋਈ ਗੱਲ ਹੈ ਇਹ? ਕਦੇ ਕਿਸੇ ਨੇ ਭੇਜਤਾ, ਕਦੇ ਕਿਸੇ ਨੇ ਭੇਜਤਾ, ਦਿਮਾਗ ਤਾਂ ਊਂ ਚੱਕਿਆ ਪਿਆ। ਭਾਲਦੇ ਆ ਪਾਰਸਲ, ਇਹਨੂੰ ਦੇ ਦੇ ਪੈਸੇ ਅੱਗੇ। ਉਹ ਬਈ ਯਾਰ, ਪਾਰਸਲ ਵਾਲਾ ਆ ਗਿਆ ਸੀ, ਉਹਦੇ ਕਰਕੇ ਮੈਂ ਲੇਟ ਹੋ ਗਿਆ। ਉਹ ਭੇਜਦਾ ਤੈਨੂੰ ਮੈਂ ਪੈਸੇ ਯਾਰ, ਹੁਣੀ ਭੇਜ ਦਿੰਦਾ। ਹੋਰ ਦੱਸ, ਉਹ ਪਾਰਸਲ ਵਾਲੇ ਨੇ ਉਲਝਾ ਤੇ ਯਾਰ, ਉਹ ਮੈਂ ਤਾਂ ਮੰਗਵਾਇਆ ਨਹੀਂ ਤੇ ਉਹਨੇ ਭੇਜਤਾ। ਚੱਲ ਕੋਈ ਨਹੀਂ, ਭੇਜਦਾ। ਹੈਂ? ਆ 2 ਲੱਖ ਰੁਪਏ ਕਿੱਧਰ ਗਿਆ ਓਏ? ਮੈਂ ਤਾਂ ਕਦੇ ਕਿਸੇ ਨੂੰ ਭੇਜੇ ਹੀ ਨਹੀਂ, ਕੁਛ ਹੀ ਨਹੀਂ ਕਰਿਆ। 3 ਦਿਨ ਹੋ ਗਏ ਯਾਰ, ਪਵਾ ਕੇ ਆਇਆ ਸੀ ਉੱਦੇ ਮੈਂ, ਇਹ 'ਚ ਤਾਂ ਪੰਜੀ ਨਹੀਂ ਰਹੀ। ਨਾ ਯਾਰ, ਮੈਂ ਤਾਂ ਕਿਸੇ ਬੰਦੇ ਨੂੰ ਵੀ ਨਹੀਂ ਪੈਸੇ ਭੇਜੇ, ਐ ਪੈਸੇ ਕਿਵੇਂ ਉੱਡ ਜਾਣਗੇ? ਤੜਕੇ ਤਾਂ ਮੈਂ ਦੇਖ ਕੇ ਹਟਿਆ, ਉਦੋਂ ਰੁਪਈਏ ਸੀਗੇ ਸਾਰੇ, ਭੇਜੇ ਦੇ ਬਿਨਾਂ ਕਿਵੇਂ ਵਗ ਜਾਣਗੇ? ਪਾਰਸਲ, ਹਾਂ। ਓਏ OTP ਦੇਤੀ। ਮੈਨੂੰ ਤਾਂ ਐਂ ਲੱਗਦਾ ਲੋਕ ਰੋਜ਼ ਲੋਕ ਆਪਾਂ ਨੂੰ ਕਹਿੰਦੇ ਐ, ਬਥੇਰਾ ਸਿਖਾਉਂਦੇ ਐ ਆਪਾਂ ਨੂੰ ਵੀ ਭਾਈ ਸਕੈਮ ਐ, ਸਕੈਮ ਐ, ਕਿਸੇ ਤੇ ਵਿਸ਼ਵਾਸ ਨਾ ਕਰੋ। ਅੱਜ ਮੈਂ ਤਾਂ ਵਿਸ਼ਵਾਸ ਕਰ ਲਿਆ ਤੇ ਅੱਜ ਹੀ ਮੇਰੇ ਤਾਂ ਲਾ ਕੇ ਥੁੱਕ ਤੇ ਭੱਜ ਗਿਆ। ਮੰਜੀ ਠੋਕਤੀ। ਦੱਸ ਹੁਣ ਕੀ ਕਰੀਏ?
ਬੜੇ ਯਾਰ ਤੁਰੇ ਜਾਂਦੇ, ਮੰਜੀ ਠੋਕ ਦਿੰਦੇ ਆ ਬੰਦੇ ਦੀ। ਤੇ ਹੁਣ ਤਾਂ ਭਰਾਵਾ ਇਹੋ ਜਿਹਾ ਜ਼ਮਾਨਾ ਆ ਗਿਆ, ਕਿਸੇ ਦੇ ਵਿਸਰਨ ਦਾ ਕੰਮ ਨਹੀਂ। 5 ਮਿੰਟਾਂ 'ਚ 2 ਲੱਖ ਰੁਪਈਆ ਲੈ ਕੇ ਟੱਪ ਗਿਆ, ਕੀ ਕੋਈ ਨਾ ਹਿੰਗ ਲੱਗੀ ਨਾ ਫਰਕੜੀ, ਤੇ ਚੱਲ ਬਈ ਵਾਹ ਵਾਹ ਕਰਾ ਗਿਆ ਆਪਦੀ। ਆਪਾਂ ਰਹਿ ਗਏ ਜਿਹੇ ਜਿਹੇ ਸੀਗੇ, ਹੁਣ ਆਪਣਾ ਤਾਂ ਉਹ ਵੀ ਗਿਆ। ਸਤਿ ਸ੍ਰੀ ਅਕਾਲ ਬਾਈ ਜੀ। ਇਹ ਤਾਂ ਕਰਕੇ ਪਾ ਰਹੇ ਆ ਵੀਡੀਓ ਵੀ ਸਕੈਮ ਬਹੁਤ ਜ਼ਿਆਦਾ ਹੋ ਰਹੇ ਹੈ ਤੇ ਕੋਈ ਪਤਾ ਨਹੀਂ ਕਿਸੇ ਨੂੰ ਕੋਈ ਕਦੋਂ ਸਕੈਮ ਲੱਗ ਜੇ ਤੇ ਬਸ ਸਾਰੇ ਪੈਸੇ ਦੀ ਬਰਬਾਦੀ ਹੋ ਜੇ। ਆਪਾਂ ਪੈਸਾ ਤੁਹਾਨੂੰ ਪਤਾ ਕਿਵੇਂ ਇੱਕ ਇੱਕ ਰੁਪਈਆ ਕਰਕੇ ਜੋੜਦੇ ਆ, ਤੇ ਇੰਨੇ ਪੈਸੇ ਇਕੱਠੇ ਉੱਡ ਜਾਣ ਤਾਂ ਬੰਦੇ ਦਾ ਦਿਮਾਗ ਫੇਲ ਹੋਣ ਵਾਲਾ ਹੋ ਜਾਂਦਾ। ਤੇ ਵੀਰ ਬਣ ਕੇ ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।